ਜਦੋਂ ਗਏ ਸੀ ਉੱਥੇ।
ਗੇੜੇ ਭੈਣ ਚੋ ਜੋ ਟਿੱਬਾ ਫੜਾਤਾ ਨੇ ਭੈਣ ਦੀ ਫੁੱਦੀ ਵਾਲਾ ਪੂਰਨ ਵਾਲਾ ਕੀ ਹੈ, ਉਹ ਉੱਤੋਂ ਦੀ ਘੁਮਾ ਕੇ ਪਾ ਕੇ ਮਾਂ ਚੋਤੀ ਨਿਕਲੇ।
ਨਹੀਂ, ਨਾਲੇ ਆਂਦੇ ਚਮਕਦੇ ਪਏ ਨੇ ਹਰੇ।
ਆਹ ਨੂੰ ਜੋ ਗਲੇ ਬੁੱਛ ਵਾਲੇ ਭੈਣ ਚੋ ਆਹ ਟਿੱਬਾ ਘੁਮਾਤਾ ਨੀ ਯਾਰ।
ਫੇਰ
ਫੇਰ ਸੋਭੇ ਟਿੱਬਾ ਉੱਥੇ ਵੱਢ ਕੇ ਲਿਆ ਦੋ ਦੋ ਪੰਡਾਂ ਭੈਣ ਚੋ, ਦਿਹਾੜੀ ਲਾ ਘਰ ਆ ਗਿਆ। ਮੈਂ ਤਾਂ ਉੱਠੇ ਨਹੀਂ ਮੁੜ ਕੇ ਭੈਣ ਚੋ, ਮੈਂ ਪੰਜ ਵਜੇ ਉੱਠਿਆ ਭੈਣ ਚੋ, ਇੰਨੇ ਫਰਾਇਆ ਭੈਣ ਚੋ, ਅਗਾਂਹ ਚੱਲ ਅਗਾਂਹ ਚੱਲ।
ਤੁਹਾਨੂੰ ਜਦੋਂ ਆਖਿਆ ਸੀ ਵੀ ਅਸੀਂ ਵੇਖ ਕੇ ਆਏ ਆ, ਸਾਰੇ ਵੇਖ ਆਏ ਸੀ ਅਸੀਂ।
ਆਈ ਮੋਟਰਸਾਈਕਲ ਵੇ ਸਾਨੂੰ ਕਿਹੜਾ ਟਾਈਮ ਲੱਗਦਾ।
ਏ
ਆ ਅੱਗੇ ਤਾਂ ਜਿੱਥੇ
ਤੂੰ ਪਤਾ ਨਹੀਂ ਕਿਵੇਂ ਇਹਦੇ ਮਗਰ ਲੱਗ ਗਿਆ।
ਜੋ ਟਿੱਬਾ ਫੜਾਤਾ ਕੱਲ ਯਾਰ ਨੇ,
ਅਸੀਂ ਭੈਣ ਚ ਰੇੜੀ ਭਰੀ।
ਚੰਗੇ ਭਲੇ ਇੱਕ ਇੱਕ ਪੰਡ ਵੱਢੀ ਉਹ,
ਹਾਂ,
ਵੱਡੀ ਵੀ ਵੱਡੀ ਛੱਡ ਗਏ
ਅਸੀਂ ਨਜ਼ਾਰੇ ਨਾਲ ਲੱਦ ਲਿਆ ਉੱਤੇ।
ਆਈ ਵੇਖ ਆਇਆ, ਤੁਹਾਨੂੰ ਨਾਲ ਦੱਸਿਆ ਮੈਂ। ਸਾਨੂੰ ਕੀ ਲੋੜ।
ਅਰੇ ਜੋ ਕਾਲੀ ਘੋੜੀ ਦਾ ਟਿੱਬੇ ਸਾਰੇ ਫਿਰ ਪਿਆ ਕਾਲੀ ਘੋੜੀ ਦਾ, ਕੋਈ ਛੱਡਣੀ ਉੱਤੋਂ ਦੀ ਗੱਡੀ ਭਜਾਈ ਭੈਣ ਚੋ।
ਹਾਂ,
ਜਿਹੜੇ ਬੰਨ ਨੀ ਵੇਖੇ ਕੋਈ ਗੱਡੀ ਉੱਤੋਂ ਚੱਲਣ ਦੇ ਭੈਣ ਚੋ,
ਅੱਛਾ,
ਨਾ ਕੋਈ ਬੰਨ ਵੇਖਿਆ ਨੇ ਕੋਈ ਲੈਣ।
ਆਈ ਆਖਿਆ ਮੈਂ ਕਿਹਾ ਦੁਖੀ ਹੋ ਗਏ ਹੋਣਗੇ ਤੇ ਇਹਨਾਂ ਇਹਨਾਂ ਨੂੰ ਵੀ ਤਰਸਣਾ ਵੀ ਭੈਣ ਚ ਐਵੇਂ ਛੱਡ ਗਿਆ ਸੀ।
ਆਹੋ,
ਉਹ ਦੋ ਦੋ ਬੜ ਛੱਡ ਗਿਆ ਤੇ ਮੈਂ ਰੋਟੀ ਬਾਰਾਂ ਵਜੇ ਖਾਧੀ ਆ ਕੇ ਭੈਣ, ਫੇਰ ਪੰਜ ਵਜੇ ਉੱਠਿਆ ਭੈਣ ਚੋ ਦਾ ਸਾਲਾ।
ਹੁਣ ਇੱਧਰ ਕੀ
ਤੁਸੀਂ ਮੰਨੀ ਨਹੀਂ ਸਾਡੀ ਗੱਲ।
ਉਹ ਵੇ ਕਿੱਥੇ ਗਿਆ ਹੁਣ, ਇੱਥੋਂ ਪੁੱਛਿਆ ਮਾੜੇ ਨੀ, ਉਹ ਵੇ ਭੈਣ ਚੋ ਕਿੱਥੇ ਲੰਘ ਗਿਆ, ਬੁੱਚ ਵੇਖਣ
ਉਹ ਕੀ ਕਰਦਾ ਫਿਰਦਾ?
ਬੁੱਚ ਲੱਗਦਾ।
ਗਿਆ ਜੀ ਉੱਥੇ।
ਉਹ ਬੁੱਚ ਵੇਂਦਾ ਫਿਰਦਾ ਅਜੇ ਵੀ।
ਉਹ ਬੁੱਚ ਵੇਂਦਾ ਫਿਰਦਾ ਭੈਣ ਚੋ, ਉਹ ਗਿਆ ਹੀ ਲੈ।
ਨਹੀਂ, ਇੱਧਰ ਤੇ ਇਹਨੂੰ ਭੇਜ ਤੇ ਆਪਣੀ ਪੈਲੀ ਦਾ ਤੇ ਇੱਧਰ
ਇਹ ਨੈਟ ਤੇ ਚਾੜ ਫੋਟੋ ਅੱਜ, ਇਹ ਗਿਆ ਕਿੱਧਰ ਨੂੰ।
ਉਹ ਵੇ, ਉਹ ਹਰੇ ਕੱਢਦਾ ਪਿਆ ਈ ਉੱਤੋਂ ਚੁੱਕ ਚੁੱਕ।
ਆਹ ਬੁੱਚ ਪੰਮੇ ਨੇ ਬੜੇ ਵਧੀਆ ਨਾਲ ਇੱਥੇ ਵੱਢ ਜਾਂਦੇ, ਉਹ ਤਾਂ ਪਾਲਾ ਹੋਇਆ ਯਾਰ,
ਤੇ ਵੇਖ ਇਹਨੂੰ ਗਾਲਾਂ ਕੱਢੇਗਾ ਇਹਨੂੰ।
ਕੋਈ ਕੰਮ ਕੀਤਾ ਇਹਨੇ ਭੈਣ। ਤੁਸੀਂ ਇੱਥੇ ਵੱਢ ਲਏ ਫਿਰ।
ਕੀ ਪਤਾ ਹੈ ਕਿ ਕਿੰਨੇ ਉਂਝ ਹੀ ਲਗਾ ਫਿਰਦਾ ਉਹ। ਉਹ ਵੇ ਬੋਲਦਾ ਪਿਆ। ਉਹ ਤੇ ਦਿਸ ਜਾਂਦੇ ਨੇ ਫੋਲਣ ਨੂੰ ਕੀ ਇੱਥੇ।
ਆਹ ਬੁੱਚ ਵਧੀਆ ਨੇ ਯਾਰ ਆਵੇ।
ਚੱਲ ਆ ਉੱਥੇ ਚੱਲੀ ਆ ਜਾ। ਉਹ
ਮੈਂ ਵੀ ਉੱਥੇ ਆਉਣਾ, ਉਹ ਆ ਗਿਆ ਲੈ ਕੇ ਆਉਣਾ ਮੈਂ।
ਆਹ ਵੇ ਬੁੱਚ ਏਡੇ ਸੋਹਣੇ ਨੇ।
ਹੱਥ ਮਾਰੇਗਾ ਕਦਾ ਮਾਰ ਦੇ ਜੀ,
ਇਸ਼ਾਰਾ ਕਰੇਗਾ ਵੀ ਆ ਜਾ,
ਇਸ਼ਾਰਾ ਕਰੇਗਾ ਤਾਂ ਹੀ ਗੱਡੀ ਲਿਆਣੀ।
ਵੀ ਵਧੀਆ ਨੇ।
ਆਹ ਮਾੜੇ ਦੇ ਬੁੱਚ ਯਾਰ।
ਉਹ।